ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਆ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੀ ਹੋਵੋਗੇ। ਹਾਂਜੀ, ਹੁਣ ਆਪਾਂ ਇੱਕ ਹੋਰ ਅੱਜ ਕਿਸੇ ਨੇ ਝੋਲਾ ਦਿੱਤਾ ਆਪਾਂ ਨੂੰ ਡਿਜ਼ਾਈਨ, ਝੋਲੇ ਵਾਲਾ, ਝੋਲੇ ਦਾ ਡਿਜ਼ਾਈਨ ਆ ਇਹ। ਤੇ ਉਹਨਾਂ ਨੇ ਕਿਹਾ ਵੀ ਸਾਡੀ ਵੀ ਵੀਡੀਓ ਬਣਾ ਕੇ ਪਾਓ। ਤੇ ਚਲੋ ਮੈਂ ਸੋਚਿਆ ਵੀ ਹਨਾ ਉਹਨਾਂ ਨੂੰ ਵੀ ਕਾਹਨੂੰ ਨਿਰਾਸ਼ ਕਰਨਾ ਆਪਾਂ। ਤੇ ਮੈਂ ਕਿਹਾ ਚਲੋ ਤੁਸੀਂ ਮੈਨੂੰ ਦੇ ਦਿਓ ਤੇ ਮੈਂ ਕੋਈ ਨਹੀਂ ਬਣਾ ਲੂੰਗੀ। ਵੈਸੇ ਮੈਂ ਝੋਲੀਆਂ ਝੋਲਿਆਂ ਦੀ ਪਾ ਚੁੱਕੀ ਹਾਂ, ਕਿਉਂਕਿ ਫਿਰ ਜਿਹੜੀ ਪਾ ਚੁੱਕੇ ਹੁੰਦੇ ਆ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਹਨਾ, ਫਿਰ ਹੁਣ ਉਹਨਾਂ ਨੇ ਕਿਹਾ ਕਰਕੇ ਆਪਾਂ ਨੂੰ ਫਿਰ ਹਨਾ ਐਂ ਹੁੰਦਾ ਵੀ ਚਲੋ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਗਾ ਆਪਾਂ ਹਨਾ। ਤੇ ਇਹ ਵੀ ਝੋਲੇ ਦਾ ਡਿਜ਼ਾਈਨ ਆ, ਦੇਖੋ ਕਿੰਨਾ ਹੈਵੀ ਡਿਜ਼ਾਈਨ ਆ ਝੋਲੇ ਦਾ, ਕਿੰਨੀ ਮਿਹਨਤ ਬੀਬੀਆਂ ਲਾਉਂਦੀਆਂ ਸੀਗੀਆਂ, ਕਿੰਨਾ ਵਧੀਆ ਇਹ ਹੈਗਾ ਇਹ। ਆਹ ਦੇਖ ਸਕਦੇ ਹੋ ਤੁਸੀਂ ਆਪ ਹੀ ਕਿੰਨਾ ਵਧੀਆ ਇਹ। ਤੇ ਪੂਰਾ ਮਤਲਬ ਕਿ ਇਹਨੂੰ ਹੈਗਾ ਇਹ ਉਹੀ ਧਾਗੇ ਨਾਲ ਕੱਢਿਆ ਹੋਇਆ, ਐਂਕਰ ਨਾਲ ਜਾਂ ਹਨਾ ਬਸ ਵੂਲਨ ਨਾਲ ਜਾਂ ਇਹਦੇ ਨਾਲ ਹਨਾ, ਐਂਕਰ ਨਾਲ ਜਾਂ ਪੱਛਮ ਦੇ ਨਾਲ ਨਿਕਲ ਜਾਂਦਾ ਹੈ। ਪੱਛਮ ਜਿਹੜੀ ਹੁੰਦੀ ਆ ਦੋ ਪਲਾਈ ਹੈ ਨਾ, ਤਿੰਨ ਪਲਾਈ, ਚਾਰ ਪਲਾਈ ਜਿਹੜੀ ਪੱਛਮ ਹੁੰਦੀ ਆ, ਉਹਨੂੰ ਜਿਵੇਂ ਇੱਕ ਪਲਾਈ ਦੋ ਪਲਾਈ ਨਾਲ ਕਿਵੇਂ ਕੱਢਣਾ ਹੁੰਦਾ ਏ, ਉਹ ਆਪਦਾ ਹਿਸਾਬ ਕਿਤਾਬ ਬੀਬੀਆਂ ਆਪ ਦੇਖ ਲੈਂਦੀਆਂ ਸੀਗੀਆਂ। ਤੇ ਪੁਰਾਣਾ ਹੋ ਚੱਲਿਆ ਥੋੜ੍ਹਾ ਜਿਹਾ, ਦਾਗੀ ਜਿਹਾ ਹੋ ਚੱਲਿਆ ਹੈ ਨਾ। ਤੇ ਆਹ ਇਹਦੀਆਂ ਤਣੀਆਂ ਏ। ਤੇ ਉਹ ਕਹਿੰਦੇ ਵੀ ਸਾਡੇ ਵੀ ਝੋਲੇ ਦੀ ਬਣਾਇਓ ਵੀਡੀਓ ਤੁਸੀਂ, ਵੀ ਤੁਸੀਂ ਵੀਡੀਓ ਬਣਾਉਂਦੇ ਹੁੰਦੇ ਆ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਦੇ ਦਿਓ, ਮੈਂ ਤੁਹਾਡੇ ਝੋਲੇ ਬਣਾ ਦੂੰਗੀ। ਪਰ ਮੇਰੇ ਕੋਲ ਘਰੇ ਲੈ ਕੇ ਆਏ ਸੀਗੇ ਆਪਣੇ। ਤੇ ਵੇਖੋ ਇਹ ਬੀਬੀਆਂ ਦੀ ਇੰਨੀ ਮਿਹਨਤ ਹੁੰਦੀ ਸੀਗੀ, ਇੰਨਾ ਬਰੀਕੀ ਨਾਲ ਆ ਦੇਖੋ ਕਿਵੇਂ ਕੱਢਿਆ ਹੋਇਆ, ਦੇਖੋ ਦੇਖੋ ਕਿੰਨਾ ਸੋਹਣਾ ਸੋਹਣਾ ਡਿਜ਼ਾਈਨ ਹੈ ਨਾ, ਕਿੰਨੀ ਮਿਹਨਤ ਲਾਉਂਦੀਆਂ ਸੀਗੀਆਂ। ਇਹ ਦਾਜ ਦਹੇਜ ਦੇ ਵਿੱਚ ਬੀਬੀਆਂ ਆਪਦੇ ਕੱਢਦੀਆਂ ਸੀ ਝੋਲੇ ਵਿਆਹਾਂ 'ਤੇ ਲੈ ਕੇ ਜਾਣ ਵਾਸਤੇ ਆਪਦੇ, ਮਤਲਬ ਦਾਜ ਦੇ ਵਿੱਚ ਝੋਲੇ, ਦਰੀਆਂ, ਪੱਖੀਆਂ ਹੈ ਨਾ, ਖੇਸ ਬੁਣਦੀਆਂ ਆਪਦੇ, ਗਲੀਚੇ, ਚਾਦਰਾਂ, ਸਾਰਾ ਕੁਛ ਕਰਦੀਆਂ ਸੀਗੀਆਂ ਬੀਬੀਆਂ ਦੇ ਹੱਥੀਂ ਹੈ ਨਾ। ਵੰਨ ਸਵੰਨੀ ਦੇ ਜਿਵੇਂ ਆਪਾਂ ਅੱਜ ਕੱਲ੍ਹ ਵੱਡੇ ਵੱਡੇ ਲੈ ਲੈਂਦੇ ਹਾਂ ਫਲਾਵਰ ਪੋਟ ਜੇ ਹੈ ਨਾ ਅਤੇ ਗੁਲਦਸਤੇ ਜੇ, ਅਤੇ ਉੱਦਾਂ ਇਹ ਬੀਬੀਆਂ ਘਰੇ ਹੀ ਆਪਦੀਆਂ ਕੱਚ ਦੀਆਂ ਬੋਤਲਾਂ ਦੇ ਵਿੱਚ ਵੀ ਬਣਾ ਲੈਂਦੀਆਂ ਸੀਗੀਆਂ। ਜੇ ਕੋਈ ਮਿਲਿਆ ਤਾਂ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ ਵੀਡੀਓ, ਗਾਂਹ ਵੀ ਕੋਈ ਬਣਾਵਾਂਗੇ, ਦੇਖਾਂਗੇ। ਮੇਰਾ ਮਨ ਇਹੀ ਹੁੰਦਾ ਕਿ ਵੀ ਮੈਂ ਤੁਹਾਨੂੰ ਪੁਰਾਤਨ ਚੀਜ਼ਾਂ ਹੀ ਦਿਖਾਵਾਂ। ਤੇ ਤੁਸੀਂ ਵੀਡੀਓ ਨੂੰ ਮੇਰੀ ਨੂੰ ਮਤਲਬ ਵੱਧ ਤੋਂ ਵੱਧ ਦੇਖਿਆ ਕਰੋ। ਮੇਰੀ ਬਹੁਤ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਰਿਕੁਐਸਟ ਆ ਵੀ ਤੁਸੀਂ ਪਲੀਜ਼ ਵੀਡੀਓ ਦੇਖਿਆ ਕਰੋ ਨਾ। ਵੀਡੀਓ ਦੇ ਵਿੱਚ ਕੁਛ ਇੱਦਾਂ ਦਾ ਤਾਂ ਹੁੰਦਾ ਹੀ ਨਹੀਂਗਾ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ ਗਾ। ਵੀ ਚਲੋ ਪੁਰਾਤਨ ਚੀਜ਼ਾਂ ਦਿਖਾਉਣੀਆਂ ਅਤੇ ਉਹਦੇ ਬਾਰੇ ਜਾਣੂ ਕਰਾਉਣੀਆਂ, ਪਰਿਵਾਰਾਂ ਨੇ ਕਿਵੇਂ ਸੰਭਾਲ ਕੇ ਰੱਖੀਆਂ ਹੋਈਆਂ, ਆਪਾਂ ਤੁਹਾਨੂੰ ਉਹ ਦੱਸਦੇ ਹੈਗੇ ਆ ਹੈ ਨਾ। ਅਤੇ ਨਵੀਂ ਨਵੀਂ ਤੁਹਾਨੂੰ ਚੀਜ਼ ਦੇਖਣ ਨੂੰ ਮਿਲ ਜਾਂਦੀ ਹੈ। ਹੁਣ ਲੈ ਕਈਆਂ ਨੇ ਕਿਸੇ ਨੇ ਇਹ ਡਿਜ਼ਾਈਨ ਕਾਪੀ ਕਰਨਾ ਹੋਵੇ ਹੈ ਨਾ, ਬੀਬੀਆਂ ਜਿਹੜੀਆਂ ਕੱਢਦੀਆਂ ਹਲੇ ਵੀ ਬਥੇਰੀਆਂ ਲੱਗੀਆਂ ਪਈਆਂ, ਬੀਬੀਆਂ ਬਥੇਰੀਆਂ ਕੱਢਦੀਆਂ, ਬਥੇਰੇ ਕੰਮ ਕਰਦੀਆਂ ਏ। ਲਿਆ ਡਿਜ਼ਾਈਨ ਉਹਨਾਂ ਨੇ ਝੱਟ ਆਹ ਦੇਖ ਲੈਣਾ ਹੈਗਾ ਉਹਨਾਂ ਨੂੰ ਹੈ ਨਾ, ਵਧੀਆ ਲੱਗਣਾ ਏ ਵੀ ਚਲੋ ਇਹ ਡਿਜ਼ਾਈਨ। ਕਈ ਵਾਰੀ ਹੈ ਨਾ ਡਿਜ਼ਾਈਨ ਭੁੱਲੇ ਵਿਸਰੇ ਹੁੰਦੇ ਆ ਹੈ ਨਾ, ਕਈ ਵਾਰੀ ਇੱਧਰੋਂ ਉੱਧਰੋਂ ਆਈਂ ਇਕੱਠੇ ਹੋ ਜਾਂਦੇ ਹੈਗੇ ਆ ਡਿਜ਼ਾਈਨ। ਜਿਨ੍ਹਾਂ ਨੂੰ ਦਿਮਾਗ ਆ, ਜਿਨ੍ਹਾਂ ਦਾ ਇਸ ਚੀਜ਼ ਵੱਲ, ਉਹ ਤਾਂ ਮਿੰਟ ਹੀ ਲਾਉਂਦੇ ਹੈਗੇ, ਦੇਖ ਲੈਂਦੇ ਆ ਵੀ ਇੰਨਾ ਕਿ ਇੱਧਰੋਂ ਆਹ ਸੀਗਾ, ਇੱਧਰੋਂ ਆਹ ਸੀਗਾ ਹੈ ਨਾ।
ਤੇ ਜਿਵੇਂ ਅੱਜ ਕੱਲ੍ਹ YouTube ਤੇ ਵੈਸੇ ਵੀ ਹੋਰ ਬੀਬੀਆਂ ਆਪਦੀਆਂ ਸਿਲਾਈ ਕਢਾਈ ਦੀਆਂ ਡਿਜ਼ਾਈਨਾਂ ਦੀਆਂ ਬੁਣਤੀਆਂ ਦੇ ਡਿਜ਼ਾਈਨ ਪਾਉਂਦੀਆਂ ਹੀ ਰਹਿੰਦੀਆਂ ਏ, ਇਹ ਵੀ ਉਹਨਾਂ ਵਾਂਗੂ ਲਓ ਆਪਾਂ ਸਾਰ ਕੇ ਦਿਖਾ ਦਿੰਦੇ ਹਾਂ, ਉਹ ਵੀ ਉਹਨਾਂ ਵਾਂਗੂ ਹੀ ਇੱਕ ਡਿਜ਼ਾਈਨ ਹੈਗਾ ਏ। ਤੇ ਜੇ ਕਿਸੇ ਨੂੰ ਚਾਹੀਦਾ ਹੋਵੇ ਦੇਖ ਸਕਦੇ ਆ। ਲਓ ਇੱਕ ਵਾਰ ਆਪਾਂ ਫੇਰ ਨੇੜੇ ਤੋਂ ਕਰ ਦਿੰਦੇ ਹੈਗੇ ਆ, ਦੇਖ ਲਓ, ਚੈੱਕ ਕਰ ਲਓ। ਤੇ ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ, ਤੁਹਾਨੂੰ ਇਹ ਮੇਰਾ ਉਪਰਾਲਾ ਵਧੀਆ ਲੱਗਿਆ ਹਨਾ, ਇਦਾਂ ਕਰਕੇ ਦਿਖਾਉਣਾ ਪਾਉਣਾ ਹਨਾ ਤੇ ਵੀਡੀਓ ਬਣਾਉਣਾ, ਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।